Of you ਜਿਨ੍ਹਾਂ ਸਾਰਿਆਂ ਨੂੰ ਲੱਗਦਾ ਸੀ ਕਿ you know specially ਕਿ English is not my first language, ਮੈਨੂੰ ਲੈਂਗੁਏਜ ਬੈਰੀਅਰ ਆਊਗਾ ਮੇਬੀ ਬਿਜ਼ਨਸ ਕਰਨ ਲਈ, maybe this business is in English, ਮੈਂ ਕਿਸ ਤਰ੍ਹਾਂ ਬਿਜ਼ਨਸ ਦੀ ਟ੍ਰੇਨਿੰਗ ਨੂੰ ਹਾਸਲ ਕਰੂੰਗੀ, ਜਾਂ you know ਮੈਨੂੰ ਟੈਕਨੀਕਲ ਸਕਿੱਲਸ ਨਹੀਂ ਹੈਗੀਆਂ, ਲਾਈਕ you know ਬਹੁਤ ਸਾਰੇ ਬੈਰੀਅਰਸ ਜੋ ਤੁਹਾਨੂੰ ਰੋਕ ਰਹੇ ਸੀ ਇਸ ਬਿਜ਼ਨਸ ਦੇ ਵਿੱਚ ਅੱਗੇ ਵਧਣ ਲਈ। ਸੋ ਅਸੀਂ ਤੁਹਾਡੇ ਲਈ ਹੁਣ ਇੱਕ ਸੋਲੂਸ਼ਨ ਲੈ ਕੇ ਆਏ ਹੈਗੇ। ਉਹ ਕੀ ਸੋਲੂਸ਼ਨ ਹੈਗਾ? Let me show you. ਸੋ ਉਹ ਸੋਲੂਸ਼ਨ ਹੈਗਾ, ਇਸ ਟ੍ਰੇਨਿੰਗ ਦੇ ਪਲੇਟਫਾਰਮ ਨੂੰ ਤੁਸੀਂ ਹੁਣ ਪੰਜਾਬੀ ਦੀ ਲੈਂਗੁਏਜ ਦੇ ਵਿੱਚ ਵੀ ਪੜ੍ਹ ਸਕਦੇ ਹੋ, ਸੁਣ ਸਕਦੇ ਹੋ। ਦੇਖੋ, ਸਾਰੀ ਟ੍ਰੇਨਿੰਗ ਪੰਜਾਬੀ ਦੇ ਵਿੱਚ ਹੈਗੀ ਆ। ਸੋ ਅਗਰ ਤੁਹਾਨੂੰ ਲੱਗ ਰਿਹਾ ਕਿ English is not your first language and ਤੁਸੀਂ ਪੰਜਾਬੀ ਦੇ ਵਿੱਚ ਮੋਰ ਕੰਫਰਟੇਬਲ ਹੋ, then the whole training is converted into Punjabi, even though ਹੋਰ ਬਹੁਤ ਸਾਰੀਆਂ ਲੈਂਗੁਏਜ ਦੇ ਵਿੱਚ ਇਹ ਜਿਹੜੀ ਟ੍ਰੇਨਿੰਗ ਹੈਗੀ ਆ, ਕਨਵਰਟੇਬਲ ਹੈਗੀ ਆ। ਸੋ ਹੁਣ ਦੇਖੋ, ਕੋਈ ਬੈਰੀਅਰ ਨਹੀਂ, ਠੀਕ ਹੈ। ਤੁਸੀਂ ਜਿਹੜੀ ਵੀ ਲੈਂਗੁਏਜ ਕੰਫਰਟੇਬਲ ਹੋ, ਹਿੰਦੀ, ਪੰਜਾਬੀ, ਗੁਜਰਾਤੀ, which language you are comfortable in, ਤੁਸੀਂ ਆਪਣੇ ਬਿਜ਼ਨਸ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ। ਦੇਖੋ, ਪੰਜਾਬੀ ਤੇ ਕਲਿੱਕ ਕੀਤਾ, ਸਾਰੀ ਟ੍ਰੇਨਿੰਗ ਪੰਜਾਬੀ ਦੇ ਵਿੱਚ ਕਨਵਰਟ ਹੋ ਗਈ ਆ। ਤੁਸੀਂ ਆਰਾਮ ਦੇ ਨਾਲ ਟ੍ਰੇਨਿੰਗ ਨੂੰ ਅਨਲੌਕ ਕਰਕੇ, ਠੀਕ ਹੈ, ਪੰਜਾਬੀ ਦੇ ਵਿੱਚ ਪੜ੍ਹ ਸਕਦੇ ਹੋ ਐਂਡ ਬਹੁਤ ਹੀ ਵਧੀਆ ਤਰੀਕੇ ਨਾਲ ਅੰਡਰਸਟੈਂਡ ਕਰ ਸਕਦੇ ਹੋ। ਸੋ ਹੁਣ ਕੋਈ if and what and ਡਰ ਐਂਡ ਡਾਊਟ ਨਹੀਂ ਰਿਹਾ। ਸੋ ਹੁਣ ਕੋਈ ਡਾਊਟਸ ਨਹੀਂ ਹੈਗੇ, ਤੁਸੀਂ ਇਸ ਬਿਜ਼ਨਸ ਨੂੰ ਕਰ ਸਕਦੇ ਹੋ। ਦੇਖੋ, ਅਸੀਂ ਤੁਹਾਡੇ ਲਈ ਇੰਨਾ ਐਫਰਟ ਕਰ ਰਹੇ ਹਾਂ ਤਾਂ ਕਿ ਜਿਸ ਤਰ੍ਹਾਂ ਬਿਜ਼ਨਸ ਸਾਡੀ ਜ਼ਿੰਦਗੀ ਨੂੰ ਚੇਂਜ ਕਰ ਰਿਹਾ, ਸਾਨੂੰ ਘਰੋਂ ਬੈਠ ਕੇ ਇੱਕ ਅਰਨ ਕਰਨ ਦਾ ਮੌਕਾ ਮਿਲ ਰਿਹਾ, ਅਸੀਂ ਚਾਹੁੰਦੇ ਹਾਂ ਤੁਹਾਨੂੰ ਵੀ ਸੇਮ ਇਸ ਚੀਜ਼ ਦਾ ਮੌਕਾ ਮਿਲੇ। So it's the time now to bring that change. Specially request to all the husbands, ਤੁਹਾਨੂੰ ਪਤਾ ਕਿ ਤੁਹਾਡੀਆਂ ਵਾਈਫ ਪੜ੍ਹੀਆਂ ਲਿਖੀਆਂ ਨੇ, ਉਹਨਾਂ ਦੇ ਵਿੱਚ ਇਸ ਚੀਜ਼ ਲਾਈਕ ਕੈਪੇਬਿਲਿਟੀ ਹੈਗੀ ਆ, ਪਰ ਬੱਚਿਆਂ ਕਰਕੇ, ਫੈਮਿਲੀ ਰਿਸਪੌਂਸਿਬਿਲਟੀਜ਼ ਕਰਕੇ ਬਾਹਰ ਜਾ ਕੇ ਜੌਬਸ ਨਹੀਂ ਕਰ ਸਕਦੀਆਂ, ਤਾਂ ਇਹ ਡਿਜੀਟਲ ਮਾਰਕੀਟਿੰਗ ਦਾ ਪਲੇਟਫਾਰਮ ਉਹਨਾਂ ਵਾਸਤੇ ਆ, ਠੀਕ ਹੈ। ਇੱਕ ਤਾਂ ਘਰੋਂ ਰਹਿ ਕੇ ਤੁਸੀਂ ਆਪਣੇ ਸੋਰਸ ਆਫ ਅਰਨਿੰਗ ਨੂੰ ਸੈੱਟ ਕਰੋਗੇ, ਫੁੱਲੀ ਬੱਚਿਆਂ ਦੀ ਟੇਕ ਕੇਅਰ ਕਰੋਗੇ, ਫੁੱਲੀ ਆਪਣੇ ਬੱਚਿਆਂ ਨੂੰ ਟਾਈਮ ਪ੍ਰੋਵਾਈਡ ਕਰੋਗੇ। ਦੂਸਰਾ, ਤੁਸੀਂ ਟਾਈਮ ਦੇ ਨਾਲ ਨਾਲ ਆਪਣੇ ਆਪ ਨੂੰ ਅਪਡੇਟ ਰੱਖੋਗੇ, ਠੀਕ ਹੈ, ਕਿਉਂਕਿ ਉਦਾਂ ਘਰੇ ਜਦੋਂ ਤੁਸੀਂ ਰਹਿੰਦੇ ਹੋ, ਤੁਹਾਡਾ ਕੋਈ ਸਕੇਜੂਲ ਨਹੀਂ, ਸਾਰੀ ਦਿਹਾੜੀ ਤੁਸੀਂ ਅਬ you know ਪਤਾ ਨਹੀਂ ਕਿੱਥੇ ਕਿੱਥੇ ਟਾਈਮ ਆਪਣਾ ਵੇਸਟ ਹੁੰਦਾ ਰਹਿੰਦਾ, ਟੀਵੀ ਵਾਚ ਕਰ ਲਿਆ here and there. But when you gonna become the part of the digital marketing platform, ਬਹੁਤ ਸਾਰੀਆਂ ਚੀਜ਼ਾਂ ਲਰਨ ਕਰਨ ਨੂੰ ਨੇ ਐਂਡ ਤੁਸੀਂ ਇੱਕ ਪ੍ਰਾਊਡਲੀ you know ਇੱਕ ਬਿਜ਼ਨਸ ਦੇ ਪਲੇਟਫਾਰਮ ਨੂੰ ਸੈਟਅਪ ਕਰੋਗੇ and this business platform is like a legacy for your kids, ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਬੈਠਿਆਂ ਨੂੰ ਅਰਨਿੰਗ ਪ੍ਰੋਵਾਈਡ ਕਰੇਗਾ, ਠੀਕ ਹੈ। It's the part of being the change, ਕਿਉਂਕਿ ਹੁਣ ਬਹੁਤ ਸਾਰਾ ਜਿਹੜਾ ਟਾਈਮ ਹੈਗਾ, ਕੰਮ ਕਰਨ ਦਾ ਤਰੀਕਾ ਚੇਂਜ ਹੋ ਗਿਆ, ਤਾਂ why not ਇਹ ਡਿਜੀਟਲ ਮਾਰਕੀਟਿੰਗ ਦੇ ਪਲੇਟਫਾਰਮ ਨਾਲ ਜੁੜਿਆ ਜਾਵੇ? ਫਰੋਮ ਲਾਸਟ 4 ਇਅਰਸ ਤੋਂ ਮੈਂ ਇਸ ਬਿਜ਼ਨਸ ਦੇ ਪਲੇਟਫਾਰਮ ਨੂੰ ਕਰ ਰਹੀ ਹਾਂ। I start this business platform while I was working in a dietary aid job. ਸਾਲ ਦੇ ਵਿੱਚ ਵਿੱਚ ਹੀ ਇਸ ਬਿਜ਼ਨਸ ਨੇ ਮੈਨੂੰ ਮੇਰੀ ਜੌਬ ਤੋਂ ਕਿਤੇ ਜ਼ਿਆਦਾ ਅਰਨਿੰਗ ਪ੍ਰੋਵਾਈਡ ਕੀਤੀ। ਅੱਜ ਦੀ ਡੇਟ ਦੇ ਵਿੱਚ ਬਿਜ਼ਨਸ ਮੈਨੂੰ 5 ਫਿਗਰ ਦੀ ਅਰਨਿੰਗ ਪ੍ਰੋਵਾਈਡ ਕਰ ਰਿਹਾ ਹੈਗਾ, ਬਟ ਉਹਦੇ ਵਿੱਚ ਮੇਰਾ ਹਾਰਡ ਵਰਕ ਆ। ਤੁਸੀਂ ਮੇਰੇ 4 ਸਾਲ ਦਾ ਐਕਸਪੀਰੀਅੰਸ ਆਪਣੇ ਇੱਕ ਦਿਨ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ। ਕਿਸੇ ਵੀ ਬਿਜ਼ਨਸ ਨੂੰ ਸੈਟਅਪ ਕਰਨ ਦੇ ਲਈ ਟਾਈਮ ਚਾਹੀਦਾ ਹੈਗਾ।
ਬਿਜ਼ਨਸ ਲੈਜਿਟਮੇਟ ਹੈਗਾ, ਰੀਅਲ ਹੈਗਾ, ਤੁਹਾਨੂੰ ਪ੍ਰੋਪਰ ਟ੍ਰੇਨਿੰਗ ਐਂਡ ਗਾਈਡੈਂਸ ਦਿੱਤੀ ਜਾਏਗੀ। ਹੁਣ ਤਾਂ ਪੰਜਾਬੀ ਦੇ ਵਿੱਚ ਵੀ ਗਾਈਡੈਂਸ ਆ, ਹੋਰ ਕੀ ਚਾਹੀਦਾ ਹੈਗਾ? ਨਾਲੇ ਫੁੱਲ ਨਾਲੇ ਫਲੀਆਂ, ਰਾਈਟ? ਪੰਜਾਬੀ ਦੇ ਵਿੱਚ ਬਿਜ਼ਨਸ ਨੂੰ ਲਰਨ ਕਰੋ। ਕਿਹੜਾ ਬਿਜ਼ਨਸ ਦਾ ਪਲੇਟਫਾਰਮ ਆ ਜੋ ਇਸ ਕੈਨੇਡਾ ਦੇ ਵਿੱਚ ਤੁਹਾਨੂੰ ਪੰਜਾਬੀ ਦੇ ਵਿੱਚ ਟ੍ਰੇਨਿੰਗ ਪ੍ਰੋਵਾਈਡ ਕਰ ਰਿਹਾ? We are providing you. ਸਾਡੇ ਜੋ ਫਾਊਂਡਰਸ ਨੇ, ਜੋ ਸਾਡੇ ਸਿਸਟਮ ਨੂੰ ਬਿਲਡ ਕਰ ਰਿਹਾ, ਜੋ ਟੈਕਨੀਕਲ ਸਟਰਕਚਰ ਬਿਲਡ ਕਰ ਰਿਹਾ, they are paying for all those languages extra on the top ਤਾਂ ਕਿ ਅਸੀਂ ਤੁਹਾਡੀ ਹੈਲਪ ਕਰ ਸਕੀਏ। So it's just a matter of change. ਡਰ ਡਰ ਤੋਂ ਬਾਹਰ ਨਿਕਲੋ। ਇਧਰੋਂ ਉਧਰੋਂ ਜੋ ਤੁਹਾਨੂੰ ਅਫਵਾਹਾਂ ਮਿਲ ਰਹੀਆਂ ਨੇ ਕਿ ਬਿਜ਼ਨਸ ਪਲੇਟਫਾਰਮ ਵਰਕ ਨਹੀਂ ਕਰਦਾ, ਉਹਨਾਂ ਨੂੰ ਛੱਡੋ, ਕੰਮ ਕਰਨ ਲੱਗੋ ਐਂਡ ਇਸ ਬਿਜ਼ਨਸ ਦੇ ਪਲੇਟਫਾਰਮ 'ਤੇ ਦੇਖਿਓ ਦਿਨੋਂ ਦਿਨ ਕਿਸ ਤਰ੍ਹਾਂ ਤੁਹਾਨੂੰ ਲਰਨਿੰਗ ਦੇ ਨਾਲ ਨਾਲ ਅਰਨਿੰਗ ਹੋਏਗੀ ਐਂਡ you ਵਾਸ ਤੁਸੀਂ, ਸੌਰੀ, ਤੁਸੀਂ ਲਰਨਿੰਗ, ਅਰਨਿੰਗ ਐਂਡ ਟਰੈਵਲਿੰਗ ਦੇ ਨਾਲ ਨਾਲ ਵੀ ਇਸ ਬਿਜ਼ਨਸ ਦੇ ਵਿੱਚ ਅਰਨਿੰਗ ਕਰੋਗੇ। ਇੰਡੀਆ ਜਾਓਗੇ, ਤੁਹਾਡਾ ਬਿਜ਼ਨਸ ਤੁਹਾਡੇ ਨਾਲ ਜਾਏਗਾ, ਟਰੈਵਲ ਕਰਦੇ ਹੋਏ ਵੀ ਅਰਨ ਕਰੋਗੇ, ਇੱਥੇ ਵੀ ਕਰੂਜ਼ਸ ਤੇ ਘੁੰਮ ਰਹੇ ਹੋਵੋਗੇ ਐਂਡ ਨਾਲ ਨਾਲ ਅਰਨ ਕਰ ਰਹੇ ਹੋਵੋਗੇ। ਹੋਰ ਕੀ ਚਾਹੀਦਾ ਹੈਗਾ? Contact to me, I will guide you step by step, ਠੀਕ ਹੈ? So Raman Dhaliwal is here to guide you for all the steps. ਜਿਸ ਤਰ੍ਹਾਂ ਇਸ ਬਿਜ਼ਨਸ ਨੇ ਮੇਰੀ ਜ਼ਿੰਦਗੀ ਚੇਂਜ ਕੀਤੀ ਹੈ, I love to guide you ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਿਜ਼ਨਸ ਤੁਹਾਨੂੰ ਵੀ 5 ਫਿਗਰ ਦੀ ਅਰਨਿੰਗ ਪ੍ਰੋਵਾਈਡ ਕਰੇ।